ਢੀਂਡਸਾ ਸੁਖਬੀਰ ਬਾਦਲ ਤੇ ਵਰਿਆ। ਉਹ ਕਹਿੰਦਾ ਵੀ ਸਾਡੇ ਨੋਟਿਸ ਦਾ ਕੋਈ ਜਵਾਬ ਨਹੀਂ ਦਿੱਤਾ ਸੁਖਬੀਰ ਬਾਦਲ ਨੇ ਤੇ ਸਾਨੂੰ ਬਿਨਾਂ ਪੁੱਛੇ ਪਾਰਟੀ ਚੋਂ ਕੱਢਤਾ। ਇਹ ਕੌਣ ਹੁੰਦਾ? ਕਹਿੰਦਾ ਅਸੀਂ ਇਹਦੀ ਕੋਈ ਪਰਵਾਹ ਨਹੀਂ ਮੰਨਦੇ, ਅਸੀਂ ਸਾਫ਼ ਸੁਥਰੇ ਵਿਅਕਤੀ ਹਾਂ, ਸਾਫ਼ ਸੁਥਰੀ ਰਾਜਨੀਤੀ ਕੀਤੀ ਹੈ। ਸਾਡੇ ਤੇ ਅੱਜ ਤੱਕ ਕੋਈ ਐਲੀਗੇਸ਼ਨ ਨਹੀਂ ਲੱਗਿਆ ਕੋਈ ਪੈਸੇ ਲੈਣ ਦਾ, ਕਿਸੇ ਦੀ ਬਦਲੀ ਕਰਾਉਣ ਦਾ, ਜਿਵੇਂ ਕਿ ਇਹਨਾਂ ਨੇ ਬਾਦਲ ਕਿਆਂ ਨੇ ਕਹਿੰਦਾ ਲੁੱਟਾਂ ਖੋਹਾਂ ਕੀਤੀਆਂ, ਢਾਬਿਆਂ ਤੇ ਕਬਜ਼ੇ ਕੀਤੇ ਆ, ਬੱਸਾਂ ਤੇ ਕਬਜ਼ੇ ਕੀਤੇ ਆ, ਹੋਰ ਅਨੇਕਾਂ ਥਾਂ ਤੇ ਮਤਲਬ ਜਾਇਦਾਦ ਬਣਾਈ ਹੈ, ਬੱਸਾਂ ਆਪਣੇ ਸੜਕਾਂ 'ਚੋਂ ਪੈਕੇਜ ਖਾਧੇ ਹੈ। ਈਵਨ ਕਿ ਇਹਦੇ ਕਹਿੰਦਾ ਸਾਲੇ ਤੇ ਵੀ ਦੋਸ਼ ਲੱਗਿਆ ਹੋਇਆ ਵੱਡਾ। ਕਹਿੰਦਾ ਸਾਨੂੰ ਇਹ ਕੌਣ ਹੁੰਦਾ ਅਕਾਲੀ ਦਲ ਦੇ ਵਿੱਚੋਂ ਕੱਢਣ ਵਾਲਾ? ਅਕਾਲੀ ਦਲ ਨੂੰ ਕਹਿੰਦਾ ਅਸੀਂ ਸਰਵਾਈਵ ਕਰਾਂਗੇ, ਅਕਾਲੀ ਦਲ ਨੂੰ ਮੁੜ ਲੀਹਾਂ ਤੇ ਲਿਆਉਣ ਵਾਲੇ ਅਸੀਂ ਹੈਗੇ ਆਂ। ਜੇ ਸਾਡੀ ਜ਼ਮੀਰ ਜਾਗੀ ਸੀ ਤਾਂ ਅਸੀਂ ਇਹਨਾਂ ਤੋਂ ਬਾਗੀ ਹੋਏ ਆਂ। ਸੁਖਬੀਰ ਬਾਦਲ ਨਾਲ ਕਹਿੰਦਾ ਗੁਲਾਮ ਲੋਕ ਰਹਿ ਗਏ ਤੇ ਉਹਨਾਂ ਉਹਨੇ ਬੇਨਤੀ ਕੀਤੀ ਹੈ, ਕਹਿੰਦਾ ਭਾਈ ਤੁਸੀਂ ਗੁਲਾਮੀ ਦੀਆਂ ਜੰਜੀਰਾਂ ਵਿੱਚ ਬੱਝੇ ਰਹੋ। ਇਹਦੇ ਕਹਿੰਦਾ ਕੋਈ ਪੱਲੇ ਧੇਲੀ ਨਹੀਂ ਜਦੋਂ ਸੁਖਬੀਰ ਬਾਦਲ ਦੇ ਕੁਛ, ਤੁਸੀਂ ਕਿਉਂ ਗੁਲਾਮੀ ਦੀਆਂ ਜੰਜੀਰਾਂ ਕੱਢਦੇ ਹੋ? ਪਰਮਿੰਦਰ ਢੀਂਡਸਾ ਕਹਿ ਰਿਹਾ ਹੈ, ਕਹਿੰਦਾ ਵੀ ਸੁਖਬੀਰ ਬਾਦਲ ਦੇ ਜਦੋਂ ਪੱਲੇ ਕੁਛ ਨਹੀਂ, ਕੋਈ ਸੀਐਮ ਨਹੀਂ, ਕੋਈ ਡਿਪਟੀ ਸੀਐਮ ਨਹੀਂ, ਕੋਈ ਸਰਕਾਰ ਨਹੀਂ, ਈਵਨ ਕਿ ਇਹਦੀ ਕੋਈ ਪਿੰਡ ਦਾ ਚੌਂਕੀਦਾਰ ਗੱਲ ਸੁਣਨ ਨੂੰ ਤਿਆਰ ਨਹੀਂ, ਤੇ ਤੁਸੀਂ ਕਹਿੰਦਾ ਇਹਦੇ ਨਾਲ ਗੁਲਾਮ ਲੋਕ ਜਿਹੜੇ ਰਹਿ ਗਏ ਉਹ ਬੱਝੇ ਹੋਏ ਨਾ। ਸੁਖਬੀਰ ਬਾਦਲ ਨੂੰ ਬਿਕਰਮ ਮਜੀਠੀਆ ਕਹਿੰਦਾ ਖੂੰਜੇ ਲਾ ਕੇ ਅਕਾਲੀ ਦਲ ਦੇ ਦਾ ਪ੍ਰਧਾਨ ਬਣੂਗਾ। ਈਵਨ ਕਿ ਉਹਨੇ ਵੱਡੇ ਵੱਡੇ ਦੋਸ਼ ਲਾਏ ਐ। ਕਹਿੰਦਾ ਅਸੀਂ ਸਾਫ਼ ਸੁਥਰੀ ਰਾਜਨੀਤੀ ਕੀਤੀ ਆ, ਮੇਰੇ ਪਿਓ ਤੇ ਨਹੀਂ ਦਾਗ, ਮੇਰੇ ਤੇ ਨਹੀਂ ਦਾਗ, ਮੈਂ ਵਿੱਤ ਮੰਤਰੀ ਰਿਹਾ, ਅੱਜ ਤੱਕ ਸਾਡੇ ਘਰ ਮੂਹਰੇ ਕੋਈ ਧਰਨਾ ਨਹੀਂ ਲੱਗਿਆ। ਜਦੋਂ ਦਾ ਬਾਦਲ ਪਰਿਵਾਰ ਇਸ ਸੱਤਾ ਦੇ ਵਿੱਚ ਆਇਆ, ਬਾਦਲ ਕਹਿੰਦੇ ਜਿਹੜੇ ਜਿਹੜੇ ਅਹੁਦੇ ਲਏ ਆ ਉਹ ਉਹਨਾਂ ਦੇ ਬਾਰਾਂ ਦੇ ਵਿੱਚ ਕਹਿੰਦਾ ਧਰਨੇ ਲੱਗੇ ਨਾ। ਮਨਪ੍ਰੀਤ ਬਾਦਲ ਕਹਿੰਦਾ ਖਜ਼ਾਨਾ ਮੰਤਰੀ ਸੀ, ਉਹਦੇ ਬਾਰ ਦੇ ਵਿੱਚ ਰੋਜ਼ ਧਰਨਾ ਲੱਗਿਆ ਰਹਿੰਦਾ ਸੀ। ਆਦੇਸ਼ ਪ੍ਰਤਾਪ ਕੈ- ਕੈਰੋਂ ਫੂਡ ਸਪਲਾਈ ਮਿਨਿਸਟਰ ਸੀ, ਆਟਾ ਦਾਲ ਵਾਲੇ ਦੇ ਬਾਰ 'ਚ ਹੀ ਬੈਠੇ ਰਹਿੰਦੇ ਸੀ। ਸੁਖਬੀਰ ਬਾਦਲ ਹੋਮ ਮਿਨਿਸਟਰ ਸੀ, ਹੋਮ ਡਿਪਾਰਟਮੈਂਟ ਸੀ, ਇਹਦੇ ਜਿੱਦੇ ਤੋਂ ਬਣਿਆ ਕਹਿੰਦਾ ਪੰਜ ਸਾਲ ਲਗਾਤਾਰ ਇਹਦੇ ਧਰਨਾ ਨਹੀਂ ਉੱਠਿਆ। ਕਿਤੇ ਗੋਲੀ ਚਲਾਤੀ ਬਹਿਬਲ ਕਲਾਂ, ਕਿਤੇ ਕੋਈ ਗੁਰੂ ਗ੍ਰੰਥ ਸਾਹਿਬ ਪਾੜਤਾ, ਕਿਤੇ ਪੁਲਿਸ ਨੇ ਕੁੱਟਤੇ, ਕਿਤੇ ਝੂਠੇ ਪਰਚੇ ਦੇਤੇ, ਕਿਸੇ ਨੂੰ ਕੁਛ ਕਰਵਾਤਾ। ਈਵਨ ਕਿ ਕਹਿੰਦਾ ਇਹਨਾਂ ਦੀ ਕੋਈ ਸਾਫ਼ ਸੁਥਰੀ ਰਾਜਨੀਤੀ ਨਹੀਂ। ਮਜੀ- ਬਿਕਰਮ ਮਜੀਠੀਏ ਦਾ ਤਾਂ ਕਹਿੰਦਾ ਸਰੇ ਹੀ ਪਿਆ ਹੈਗਾ। ਉਹਨੇ ਤਾਂ ਸਾਰੇ ਦਸ ਸਾਲ ਦੇ ਵਿੱਚ ਗਲਤ ਕੰਮ ਕੀਤੇ ਆ, ਵਿਧਾਨ ਸਭਾ ਦੇ ਵਿੱਚ ਗਾਲੀ ਗਲੋਚ ਵੀ ਕਰਦਾ ਰਿਹਾ। ਕਹਿੰਦਾ ਪਾਰਟੀ ਤੋਂ ਉੱਪਰ ਉੱਠ ਕੇ ਉਹਨੇ ਗੱਲਾਂ ਕੀਤੀਆਂ। ਉਹ ਕਹਿੰਦਾ ਵੀ ਅਸੀਂ ਗੁਲਾਮ ਨਹੀਂ ਹੈ, ਅਸੀਂ ਅਕਾਲੀ ਦਲ ਨੂੰ ਸੁਰਜੀਤ ਕਰਾਂਗੇ ਜਿ- ਜਿੰਨਾ ਚਿਰ ਸਾਡੇ ਸਾਹ ਚੱਲਦੇ ਆ। ਤੇ ਜਿਹੜੇ ਬਾਦਲ ਕਿਆਂ ਨੇ ਕਹਿੰਦਾ ਲੁੱਟ ਖਸੁੱਟ ਕੀਤੀ ਹੈ, ਇਹ ਲੋਕਾਂ ਦੀ ਪਾਰਟੀ ਹੈ, ਲੋਕ ਇਹਨੂੰ ਸੁਰਜੀਤ ਕਰਨਗੇ, ਅਸੀਂ ਲੋਕਾਂ ਦੇ ਦਰ ਦਰ ਤੇ ਜਾਵਾਂਗੇ। ਉਹਨੇ ਨਾਲ ਇਹ ਵੀ ਕਿਹਾ, ਕਹਿੰਦਾ ਇਹਨਾਂ ਨਾਲ ਰਹੇ ਚਰਨਜੀਤ ਚੰਨੀ ਨੇ ਆਵਾਜ਼ ਉਠਾਈ ਸੀ, ਸੌਰੀ ਚਰਨਜੀਤ ਬਰਾੜ ਨੇ ਆਵਾਜ਼ ਉਠਾਈ ਸੀ, ਤਾਂ ਬਰਾੜ ਨੂੰ ਵੀ ਕਹਿੰਦਾ ਬਾਹਰ ਕੱਢਤਾ। ਉਹੀ ਬਰਾੜ ਹੈ ਜਿਹਨੂੰ ਕਹਿੰਦਾ ਸੁਖਬੀਰ ਬਾਦਲ ਮਿੰਨਤਾਂ ਕਰਕੇ ਲੈ ਕੇ ਆਇਆ ਸੀ ਜਦੋਂ ਮਨਪ੍ਰੀਤ ਬਾਦਲ ਨੇ ਪੀਪੀਪੀ ਪਾਰਟੀ ਸ਼ੁਰੂ ਕੀਤੀ ਸੀ, ਤਾਂ ਉਦੋਂ ਬਾਦਲ ਕਾ ਸਾਰਾ ਕੁਝ ਹਿੱਲ ਗਿਆ ਸੀ, ਢਾਂਚਾ ਵਾਂਚਾ ਸਾਰਾ ਹਿਲਾਤਾ ਸੀ ਇਹਨੇ ਚਰਨਜੀਤ ਬਰਾੜ ਨੇ, ਉਦੋਂ ਮਿੰਨਤਾਂ ਕਰਕੇ ਲੈ ਕੇ ਆਇਆ। ਫਿਰ ਉਹ ਤੇ ਪਰਚੇ ਵੀ ਦਰਜ ਕਰੇ ਆ। ਉਸ ਤੋਂ ਬਾਅਦ ਉਸਨੇ ਬਾਈ ਕੈਂਡੀਡੇਟ ਖੜੇ ਕਰੇ ਆ ਚਰਨਜੀਤ ਬਰਾੜ ਨੇ, ਉਹ ਬਾਈ ਬਰਾਬਰ ਖੜੇ ਕਰਕੇ ਫਿਰ ਅਕਾਲੀ ਦਲ ਦੇ ਜਿੱਤਿਆ ਕੇ ਦੋ ਹਜ਼ਾਰ ਬਾਰਾਂ ਚ ਸਰਕਾਰ ਬਣਾਉਣ ਵਾਲਾ ਚਰਨਜੀਤ ਬਰਾੜ ਹੈ। ਤੇ ਕਹਿੰਦਾ ਅਸੀਂ ਸਾਰਾ ਕੁਝ ਇਹਨਾਂ ਦਾ ਕਰਦੇ ਰਹੇ ਤੇ ਸਾਨੂੰ ਇਹ ਬੰਦੇ ਸਮਝਾਉਣਗੇ। ਇਹੋ ਜਿਹੀ ਕਹਿੰਦਾ ਇੱਕੀ ਦੁੱਕੀ ਦੀ ਅਸੀਂ ਕਦੇ ਨਾ ਪਰਵਾਹ ਮੰਨੀ ਹੈ, ਨਾ ਮੰਨੀਏ, ਨਾ ਕੁਛ ਖਾਧਾ ਹੈ, ਨਾ ਕਿਸੇ ਨਾਲ ਕੋਈ ਠੱਗੀ ਮਾਰੀ ਹੈ, ਨਾ ਅਸੀਂ ਬਦਲੀਆਂ ਦੇ ਪੈਸੇ ਲਏ ਹੈ, ਨਾ ਸਾਡੀਆਂ ਬੱਸਾਂ 'ਚ ਹਿੱਸਾ ਹੈ, ਨਾ ਅਸੀਂ ਰੇਤਾ ਬਜਰੀ ਪਾਈ ਹੈ, ਨਾ ਅਸੀਂ ਕੋਈ ਚਿੱਟਾ ਵੇਚਿਆ। ਸਾਡੇ ਤੇ ਇੱਕ ਵੀ ਦਾਗ ਲਾ ਦੇਣ ਸੰਗਰੂਰ ਹਲਕੇ ਦੇ ਲੋਕ। ਹਾਰਨਾ ਜਿੱਤਣਾ ਢੀਂਡਸਾ ਕਹਿੰਦਾ ਬਣਿਆ ਇਹ ਹੈ, ਇਹ ਲੋਕਾਂ ਨੂੰ ਨਹੀਂ ਚੰਗੇ ਲੱਗੇ, ਫਤਵਾ ਦੇਤਾ, ਸਾਨੂੰ ਹਰਾਤਾ। ਉਹ ਕਹਿੰਦਾ ਇਹ ਜਿਹੜਾ ਹੈਗਾ ਆਪ ਹੁਦਰੀਆਂ ਬਾਦਲ ਕੇ ਕਰ ਰਹੇ ਆ, ਇਹ ਜ਼ੀਰੋ ਹੈਗੇ ਆ, ਨਾ ਇਹਨਾਂ ਦੀ ਢੋ ਇੱਥੇ ਹੈ, ਨਾ ਦਰਗਾਹ 'ਚ ਹੈ, ਨਾ ਇਹਨਾਂ ਨੂੰ ਲੋਕ ਮੂੰਹ ਲਾਉਂਦੇ ਨਾ, ਮੱਲੋ ਮੱਲੀ ਅਗਲੇ ਦੇ ਘਰੇ ਜਾਂਦੇ ਆ, ਇਹਦੇ ਕੋਲੇ ਰਹਿੰਦ ਖੂੰਹਦ ਬਚੀ ਵੀ ਹੈ। ਕਹਿੰਦਾ ਜਿਹੜੇ ਬੰਦੇ ਨੂੰ ਐਮਸੀ ਨੂੰ ਵੋਟਾਂ ਘੱਟ ਪਈਆਂ, ਉਹ ਅੱਜ ਮਾਈਕ ਫੜ ਕੇ ਪਾਰਟੀ ਨੂੰ ਸੰਬੋਧਨ ਕਰ ਰਿਹਾ ਹੈ। ਈਵਨ ਕਿ ਉਹਨੇ ਇੱਕ ਦੋ ਵਕੀਲ ਜਿਹੜੇ ਭਾਈਚਾਰਾ ਇਹਦੇ ਵਿੱਚ ਪ੍ਰਧਾਨ ਬਣੇ ਹੋਏ ਆ, ਉਹਨਾਂ ਤੇ ਤੰਜ ਕਸੇ ਨਾ। ਕਹਿੰਦਾ ਛੇ ਸੌ ਵੋਟ ਪਈ ਹੈ ਇੱਕ ਬੰਦੇ ਨੂੰ, ਛੇ ਸੌ ਵੋਟ ਵਾਲਾ ਸਾਨੂੰ ਦੱਸ ਰਿਹਾ ਵੀ ਅਕਾਲੀ ਦਲ ਕਿਵੇਂ ਚਲਾਉਣਾ ਹੈ। ਛੇ ਸੌ ਦਾ ਪਿੰਡ ਦਾ ਜਿਹੜਾ ਪੰਚਾਇਤ ਮੈਂਬਰ ਵੋਟ ਲੈ ਜਾਂਦਾ। ਸੋ ਇਸ ਕਰਕੇ ਜਿਹੜਾ ਹੈਗਾ ਸਾਨੂੰ ਤਾਂ ਈਵਨ ਕਿ ਕਹਿੰਦਾ ਪਤਾ ਵੀ ਨਹੀਂ ਲੱਗਿਆ ਵੀ ਸਾਨੂੰ ਅਕਾਲੀ ਦਲ ਦੇ ਵਿੱਚੋਂ ਕੱਢਤਾ, ਸਾਨੂੰ ਤਾਂ ਨਿਊਜ਼ ਪੇਪਰਾਂ ਰਾਹੀਂ ਪਤਾ ਲੱਗਿਆ ਵੀ ਸਾਡੇ ਅੱਠ ਆ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚੋਂ ਜਿਹੜੇ ਅਸੀਂ ਬੋਲੇ ਸੀ, ਉਹਨਾਂ ਨੂੰ ਬਾਹਰ ਦਾ ਰਸਤਾ ਦਿਖਾਤਾ। ਇਹਦੇ ਕੋਲੇ ਸੁਖਬੀਰ ਬਾਦਲ ਦੇ ਕੋਲੇ ਗੁਲਾਮ ਲੋਕ ਨਾ, ਗੁਲਾਮ ਲੋਕ ਕਹਿੰਦਾ ਇਹਦੇ ਕੋਲੇ ਰਹਿ ਗਏ ਜਿਹੜੇ ਸੁਖਬੀਰ ਦੀ ਗੁਲਾਮੀ ਕਰਦੇ ਨੇ। ਤੇ ਉਹਨੇ ਗੁਲਾਮਾਂ ਨੂੰ ਵੀ ਕਿਹਾ ਵੀ ਤੁਸੀਂ ਇਹਦੀਆਂ ਜੰਜੀਰਾਂ 'ਚ ਨਾ ਫਸੋ, ਇਹਨਾਂ ਦੇ ਪੱਲੇ ਤੇ ਲੇਸ ਪਰਿਵਾਰ ਦੇ ਕੋਲੇ ਕੱਖ ਨਹੀਂ। ਸੋ ਬਹੁਤ ਵਧੀਆ ਉਹਨੇ ਗੱਲ ਕਹੀ ਹੈ, ਬੜੀ ਸਪੀਚ ਨਾਲ ਕਹੀ ਹੈ। ਪਰਮਿੰਦਰ ਢੀਂਡਸਾ ਵੈਸੇ ਵੀ ਅਸੀਂ ਮੰਨਦੇ ਹਾਂ ਕਿ ਉਹ ਇਮਾਨਦਾਰ ਮਿਨਿਸਟਰ ਰਿਹਾ ਹੈ, ਉਹਦੇ ਤੇ ਅੱਜ ਤੱਕ ਕੋਈ ਟੀਕਾ ਟਿੱਪਣੀ ਨਹੀਂ ਹੋਈ। ਚਲੋ ਠੀਕ ਹੈ, ਹਾਰਾਂ ਜਿੱਤਾਂ ਬੜੀਆਂ ਆਈਆਂ ਨੇਗੀਆਂ, ਕਈ ਵਾਰੀ ਲੋਕਾਂ ਨੂੰ ਨਹੀਂ ਚੰਗਾ ਲੱਗਦਾ ਵੀ ਯਾਰ ਇਹ ਮੈਨੂੰ ਮੈਂ ਇਹਨੂੰ ਨਹੀਂ ਵੋਟ ਪਾਉਂਦਾ। ਹੁਣ ਉੱਥੇ ਸਿਮਰਨਜੀਤ ਮਾਨ ਸੀ, ਲੱਖਾਂ ਵੋਟ ਤੇ ਜਿੱਤਿਆ, ਤਾਂ ਹੁਣ ਐਤਕੀ ਉਹਦੀ ਜ਼ਮਾਨਤ ਵੀ ਜ਼ਬਤ ਹੋ ਗਈ। ਇਹ ਲੋਕਾਂ ਦੀ ਇੱਕ ਪਹਿਚਾਣ ਹੈ, ਲੋਕ ਜਿਹਨੂੰ ਚਾਹੁੰਦੇ ਆ ਉਹਨੂੰ ਜਿਤਾ ਦਿੰਦੇ ਆ। ਸੋ ਜਿਹੜਾ ਹੈਗਾ ਹੁਣ ਇਹ ਕਲੇਸ਼ ਆ ਜਿਹੜਾ ਅਕਾਲੀ ਦਲ ਦੇ ਵਿੱਚ ਸਿਖਰਾਂ ਤੇ ਪਹੁੰਚ ਗਿਆ। ਆਉਣ ਵਾਲੇ ਸਮੇਂ ਦੇ ਵਿੱਚ ਇਹ ਇੱਕ ਦੂਜੇ ਦੀਆਂ ਜੋ ਠੱਗੀਆਂ ਠੋਰੀਆਂ, ਜੋ ਗਲਤ ਕੰਮ ਕੀਤੇ ਆ, ਕਿਹਨੇ ਕੀਤੇ ਆ, ਕਿਹਨੇ ਕਰਾਏ ਆ, ਇਹ ਸਾਹਮਣੇ ਆਉਣਗੇ। ਡੇਰਾ ਸਰਸਾ ਵਾਲੇ ਨੂੰ ਪੋਸ਼ਾਕ ਕਿਹਨੇ ਦਿੱਤੀ ਹੈ ਸੁਖਬੀਰ ਬਾਦਲ ਨੇ, ਕਿੱਥੋਂ ਸਮਾਈ ਸੀ, ਕਿੱਥੋਂ ਸਿਲਾਈ ਕਰਾਈ, ਕਿੱਥੋਂ ਕੱਪੜਾ ਲਿਆ, ਕਿਵੇਂ ਪਹੁੰਚਾਈ, ਕਿਵੇਂ ਸਲਾਬਤਪੁਰੇ ਉਹਨੇ ਪਾਇਆ ਪੋਸ਼ਾਕ, ਫੇਰ ਜਾ ਕੇ ਅੰਮ੍ਰਿਤ ਛਕਾਇਆ, ਇਹ ਸਾਰਾ ਕੁਛ ਹੈ ਜਿਹੜਾ ਆਉਣ ਵਾਲੇ ਦੋ ਮਹੀਨਿਆਂ ਦੇ ਵਿੱਚ ਸਾਹਮਣੇ ਆ ਜਾਊਗਾ। ਕਿਉਂਕਿ ਮੈਂ ਪਹਿਲਾਂ ਵੀ ਕਿਹਾ ਕਈ ਵੀਡੀਓ ਦੇ ਵਿੱਚ ਵੀ ਜਿਹੜੇ ਚੋਰ ਹੈ ਉਹ ਚੋਰੀ ਕਰਦੇ ਨਹੀਂ ਫਸਦੇ ਹੁੰਦੇ। ਕਿਸੇ ਥਾਣਿਆਂ ਦਾ ਤੁਸੀਂ ਰਿਕਾਰਡ ਕਢਾ ਲਓ, ਪੰਜਾਬ ਦੇ ਪੰਜਾਬ ਦੇ ਵਿੱਚੋਂ ਜਿੰਨੇ ਥਾਣੇ ਹੈ, ਹਿੰਦੁਸਤਾਨ ਦੇ ਵਿੱਚ ਤਾਂ ਬਹੁਤ ਜ਼ਿਆਦਾ ਥਾਣੇ ਹੈ, ਪੰਜਾਬ ਪੰਜਾਬ ਦੀ ਗੱਲ ਮੈਂ ਕਰਦਾ ਵੀ ਚੋਰ ਹੈ ਜਿਹੜੇ ਚੋਰੀ ਕਰਦੇ ਨਹੀਂ ਕਦੇ ਫਸਦੇ ਹੁੰਦੇ। ਚੋਰ ਰੌਲਾ ਉਹਨਾਂ ਦਾ ਉਦੋਂ ਪੈਂਦਾ ਜਦੋਂ ਮਾਲ ਵੰਡਦੇ ਆ। ਹੁਣ ਇਹਨਾਂ ਦਾ ਮਾਲ ਵੰਡਣ ਤੇ ਰੌਲਾ ਪਿਆ ਹੋਇਆ। ਹੁਣ ਇੱਕ ਦੂਜੇ ਦੀਆਂ ਸਾਰੀਆਂ ਗੱਲਾਂ ਦੱਸਣਗੇ ਵੀ ਆਹ ਮਿਨਿਸਟਰ ਨੇ ਬੱਸਾਂ ਚੋਂ ਖਾਧਾ, ਇਹਨੇ ਰੇਤੇ ਚੋਂ ਖਾਧਾ, ਇਹਨੇ ਚਿੱਟਾ ਵੇਚਿਆ, ਇਹਨੇ ਰੈਵਨਿਊ ਚੋਂ ਪੈਸੇ ਲਏ, ਇਹਨੇ ਬਦਲੀਆਂ ਚੋਂ ਲਏ। ਇਹ ਸਾਰਾ ਆਉਣ ਵਾਲੇ ਸਮੇਂ ਆਉਣ ਵਾਲੇ ਸਮੇਂ ਦੇ ਵਿੱਚ ਸਾਰਾ ਕੁਝ ਜਨਤਾ ਦੇ ਸਾਹਮਣੇ ਆ ਜਾਊਗਾ, ਜਿਸ ਕਾਰਨ ਜਿਹੜੇ ਬਾਗੀ ਹੈ ਤੇ ਜਿਹੜਾ ਅਕਾਲੀ ਦਲ ਹੈ, ਦੋਨਾਂ ਦੀ ਬੇੜੀ ਡੁੱਬ ਜਾਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।